ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਵੇਚਣ ਵਾਸਤੇ ਵੀਡੀਓ ਬਣਵਾਉਣੀ ਹੋਵੇ ਤਾਂ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ, ਜੀਵਨ ਮੇਰਾ ਨਾਂ, ਤੇ ਸੰਪਰਕ ਕਰ ਸਕਦੇ ਹੋ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਾਈ ਗੋਪੀ ਦੇ ਕੋਲ, ਪਿੰਡ ਥਰਾਜ, ਜ਼ਿਲ੍ਹਾ ਮੋਗਾ ਦੇ ਵਿੱਚ। ਬਾਈ ਕੋਲ ਦੋ ਜਾਨਵਰ ਵਿਕਾਊ ਹੈਗੇ ਤੇ ਮੇਰੀ ਨਿਗਾਹ ਦੇ ਵਿੱਚ ਤਾਂ ਮੈਨੂੰ ਤਾਂ ਬਹੁਤ ਚੰਗੇ ਲੱਗਦੇ ਆ ਹਨਾ, ਤੇ ਬਾਕੀ ਨਿਗਾਹ ਤੁਸੀਂ ਮਾਰਨੀ ਆ ਤੇ ਮਾਲਕ ਨੇ ਚੰਗੇ ਕਹਿਣੇ ਹੁੰਦੇ। ਤੇ ਮੈਨੂੰ ਵੀ ਜੇ ਗੋਪੀ, ਮੈਨੂੰ ਵੀ ਜੇ ਮੈਂ ਆਪਦੀ ਰਾਏ ਦੇਵਾਂ ਹਨਾ, ਤਾਂ ਮੈਨੂੰ ਵੀ ਚੰਗੇ ਲੱਗੇ ਯਾਰ।
ਹਾਂ ਬਾਈ, ਨਹੀਂ ਜਾਨਵਰ ਦੋਨੇ ਚੰਗੇ ਆ ਬਾਈ।
ਹਾਂ, ਤੇ ਬਾਕੀ ਦਰਸ਼ਕਾਂ ਨੇ ਆਪਦੀ ਆਪ ਹਨਾ ਤਸੱਲੀ ਕਰਨੀ ਹੈ ਜਿਹਨੇ ਜਾਨਵਰ ਲੈਣਾ ਹੈਗਾ। ਤੇ ਆਜੋ ਬਾਈ, ਆਪਾਂ ਗੱਲਬਾਤ ਕਰਦੇ ਆ ਗੋਪੀ ਦੇ ਨਾਲ। ਹੋਰ ਬਾਈ ਕੀ ਹਾਲ ਆ?
ਵਧੀਆ ਬਾਈ, ਠੀਕ ਠਾਕ।
ਕਾਇਮ ਆ ਸਿਹਤਾਂ?
ਹਾਂ ਹਾਂ ਵਧੀਆ।
ਬਚੇ ਗਰਮੀ ਤੋਂ?
ਗਰਮੀ ਬਾਈ ਪਈ ਜਾਂਦੀ ਆ ਬਾਬਾ ਬਚੇ ਹੋਏ।
ਗਰਮੀ ਬਹੁਤ ਜ਼ਿਆਦਾ, ਜਾਨਵਰ ਬਚਾਉਣੇ ਬਹੁਤ ਔਖੇ ਗਰਮੀ ਤੋਂ ਹਨਾ।
ਹਾਂ ਬਾਈ,
ਹਾਂ, ਤੇ ਆਪਾਂ ਨੂੰ ਇਹਦੇ ਬਾਰੇ ਦੇ ਦਿਓ ਡਿਟੇਲ।
ਇਹ ਬਾਈ ਅੱਠ ਦਿਨਾਂ ਦਾ ਸੂਆ, ਦੂਜੇ ਸੂਏ ਓਰੀਜਨਲ।
ਅੱਠ ਦਿਨਾਂ ਦਾ ਸੂਆ, ਦੂਜੇ ਸੂਏ ਰੀਜਨਲ,
ਤੇ ਇਹਦੇ ਬਾਈ ਅਭਿਮਨਿਊ ਦਾ ਟੀਕਾ ਲੱਗਾ ਜੀ ਤੇ ਹਾਂ ਮੇਲ ਕਾਫ ਦੇਗੀ ਇਹ।
ਅਭਿਮਨਿਊ ਦਾ। ਠੀਕ ਹੈ, ਮੇਲ ਕਾਫ ਹੈਗਾ।
ਹਾਂ, ਤੇ ਪਹਿਲੇ ਸੂਏ ਨੇ ਦੁੱਧ ਪਾਇਆ ਬਾਈ ਪੰਦਰਾਂ ਕਿਲੋ।
ਠੀਕ ਹੈ ਠੀਕ ਹੈ, ਬੱਚਾ ਬਹੁਤ ਚੰਗਾ ਵੈਸੇ ਵੀ। ਪੰਦਰਾਂ ਕਿਲੋ ਜਾਂ
ਹਾਂ, ਇਸ ਟਾਈਮ ਇਹ ਥੱਲੇ ਦਸ ਤੋਂ ਬਾਹਰ ਆ ਬੋਲਾ।
ਦਸ ਤੋਂ ਬਾਹਰ ਬੋਲ।
ਹਾਂ, ਗਰਮੀ ਕਰਕੇ ਥੋੜਾ ਜਿਹਾ ਨਾ ਹੁਣ ਫੁਹਾਰੇ ਫੂਰੇ ਲਾਏ ਆ, ਕੱਲ ਦੀ ਦੁੱਧ ਵਧੀ ਹੁੰਦੀ ਆ ਵੀ ਤੇਰਾਂ ਚੌਦਾਂ ਕਿਲੋ ਮੈਂ ਦੁੱਧ ਪਾਊਗੀ ਆਰਾਮ ਨਾਲ।
ਹਾਂ, ਨਹੀਂ ਫਰਕ ਹੁੰਦਾ ਗਰਮੀ ਦਾ। ਠੀਕ ਹੈ। ਨਹੀਂ ਤੇ ਗੋਪੀ ਆਪਣਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਠਵਾਂ ਦਿਨ ਹੀ ਆ ਬਾਈ।
ਅੱਠਵਾਂ ਦਿਨ ਆ ਸੂਈ ਨੂੰ ਜੀ।
ਹਾਂ, ਬਾਕੀ ਬੱਚਾ ਹੀ ਦੱਸਦਾ।
ਠੀਕ ਹੈ ਠੀਕ ਹੈ। ਤੇ ਇਹ ਆਪਣੇ ਲਈ ਵੀ ਹੈ ਜਾਂ ਘਰ ਦੀ ਹੈ?
ਇਹ ਮੈਂ ਆਪਣੇ ਪਿਛਲੇ ਸੂਏ ਲਈ ਸੀ ਬਾਈ।
ਪਿਛਲੇ ਸੂਏ ਲਈ ਹੈ।
ਹਾਂ,
ਠੀਕ ਹੈ ਠੀਕ ਹੈ। ਇਹ ਮੱਝ ਬਹੁਤ ਚੰਗੀ ਹੈਗੀ ਤੇ
ਇਹ ਪਿਓਰ ਹਰਿਆਣੇ ਦੀ ਆ ਬਾਈ, ਉਧਰੋਂ ਲਈ ਸੀ ਆਪਾਂ ਜੀਂਦ ਏਰੀਏ ਚ।
ਠੀਕ ਹੈ, ਹਰਿਆਣੇ ਚੋਂ।
ਪਿਓਰ ਜੈਡ ਬਲੈਕ ਆ, ਇੱਕ ਵੀ ਵਾਲ ਮੈਂ ਦੇ ਯਾਰ ਪਿੰਡੇ ਤੇ ਚਿੱਟਾ ਨਹੀਂ।
ਠੀਕ ਹੈ ਠੀਕ ਹੈ।
ਤੇ ਹਾਂ, ਬੇਲ ਬੂਲ ਦੀ ਬਹੁਤ ਲੰਮੀ ਆ ਮੈਂ।
ਬਾਕੀ ਉਹ ਵੀ ਜਿਵੇਂ ਦੇਸੀ ਭਾਸ਼ਾ 'ਚ ਕਹਿੰਦੇ ਪਤਲੇ ਪਿੰਡੇ ਦੀ ਦੁੱਧ ਵਾਲੀ ਹੁੰਦੀ ਹੈ, ਪਤਲੇ ਪਿੰਡੇ ਦੀ ਮੱਝ ਆ ਹਨਾ।
ਹਾਂ, ਜਮਾਂ ਕਾਗਜੀ ਬਦਾਮ ਵਰਗਾ ਪਿੰਡਾ। ਤੇ ਬੱਚਾ ਵੀ ਬਹੁਤ ਚੰਗਾ ਆ ਬਈ ਅਭਿਮਨਿਊ ਦਾ।
ਹਾਂ,
ਆਪਾਂ ਡਾਕਟਰ ਬੁਰਜ ਲੱਦੇ ਸਤਨਾਮ ਤੋਂ ਤੇ ਭਰਾਉਣੇ ਨੇ, ਇਹੀ ਕਰਨ ਨੇ ਆ।
ਠੀਕ ਹੈ ਠੀਕ ਹੈ ਠੀਕ ਹੈ। ਨਹੀਂ, ਸਤਨਾਮ ਕੋਲ ਟੀਕੇ ਬਹੁਤ ਚੰਗੇ ਹੁੰਦੇ ਯਾਰ।
ਹਾਂ
ਤੇ ਆ ਬਾਕੀ ਆਹ ਦਿਨਾਂ 'ਚ ਗੋਪੀ ਮਿਲਦਾ ਨਹੀਂ ਪਸ਼ੂ ਦੁੱਧ ਵਾਲਾ ਯਾਰ ਹਨਾ, ਬਹੁਤ ਔਖਾ।
ਹਾਂ ਬਾਈ, ਬਾਕੀ ਦੁੱਧ ਦੀ ਹੁਣ ਸ਼ਾਰਟੇਜ ਪਈ ਕਰਕੇ ਤਾਂ ਕਰਕੇ
ਹਾਂ ਹਾਂ ਹਾਂ, ਬਹੁਤ ਜ਼ਿਆਦਾ ਔਖਾ ਦੁੱਧ ਦਾ ਦਿਨਾਂ 'ਚ ਤਾਂ।
ਔਖਾ ਬਾਈ। ਮੱਝਾਂ ਤਾਂ ਬਾਕੀ ਘੱਟ ਮਿਲਦਾ, ਗਾਂਆਂ ਗੁੰਆਂ ਤਾਂ ਵਿਕੀ ਜਾਂਦੀਆਂ।
ਹਾਂ ਹਾਂ ਹਾਂ, ਗਾਈਆਂ ਦਾ ਚਲੋ ਐਂ ਵੀ ਗਾਈਆਂ।
ਚੈੱਕ ਕਰਾ ਬਾਈ, ਲੇਵਾ ਦੇ, ਗਾਂ ਨੂੰ ਲਈ ਫਿਰਦੀ ਆਰਡਰ।
ਹਾਂ, ਨਹੀਂ ਲੇਵਲ ਉਹ ਬਹੁਤ ਚੰਗਾ ਹੈਗਾ।
ਹਾਂ,
ਥਣ ਥੁਣ ਵੀ ਗੋਪੀ ਬਹੁਤ ਸੋਹਣਾ ਯਾਰ।
ਥਣ ਬਹੁਤ ਚੰਗਾ ਬਾਈ, ਅਜੇ ਤਾਂ ਪਸਮਾਈ ਨਹੀਂ ਨਾ ਆਪਾਂ।
ਹਾਂ ਹਾਂ ਹਾਂ
ਸੁਬਾਹ ਦੀ ਆਪਾਂ ਸੁਬਾਹ ਛੇ ਵਜੇ ਚੋਈ ਸੀ ਤੇ ਛੇ ਦਾ ਟਾਈਮ ਹੋ ਗਿਆ ਹੁਣ ਸ਼ਾਮ ਨੂੰ।
ਹਾਂ, ਹੋ ਗਿਆ ਹੋ ਗਿਆ। ਤੇ ਗੋਪੀ ਮੁੱਲ ਆਪਾਂ ਕੀ ਕਰਦੇ ਤਾਂ?
ਮੁੱਲ ਆਪਾਂ ਫੋਨ ਤੇ ਕਰ ਲਾਂਗੇ ਬਾਈ, ਜਮਾ ਜਾਇਜ਼ ਹੀ ਹੋਊਗਾ।
ਠੀਕ ਆ, ਜੈ ਜੀ ਫੋਨ ਤੇ ਕਰ ਲਾਂਗੇ ਹਨਾ।
ਹਾਂ,
ਤੇ ਆਪਣਾ ਨੰਬਰ ਗੋਪੀ ਬੋਲ ਦਈਏ।
ਨੰਬਰ ਆਪਣਾ ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ, ਪੰਤਾਲੀ ਅੱਠ ਚੁਰੰਜਾ।
ਅਠਾਨਵੇਂ ਸੱਤ ਸਤਾਹਠ ਅਠਾਨਵੇਂ ਸੱਤ ਸਤਾਹਠ ਪੰਤਾਲੀ ਅੱਠ ਚੁਰੰਜਾ।
ਮੁੱਲ ਤਾਂ ਬਾਈ ਜਮਾ ਜਾਇਜ਼ ਹੀ ਹੋਊਗਾ, ਪਹਿਲੇ ਦੂਜੇ ਫੋਨ ਤੇ ਮੈਂ ਸੇਲ ਹੋ ਜਾਣੀ ਆ।
ਠੀਕ ਹੈ ਠੀਕ ਹੈ। ਦਰ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਬੇਝਿਜਕ ਹੋ ਕੇ ਫੋਨ ਲਾ ਲਓ ਹਨਾ।
ਹਾਂ ਬਾਈ।
ਕਈ ਵਾਰ ਝਿਜਕ ਕਹਿੰਦਾ ਯਾਰ ਵੀ ਖਣੀ ਜਿਹੜਾ ਫੋਨ ਤੇ ਕਹਦਾ ਖਣੀ ਪਤਾ ਨਹੀਂ ਕਿੰਨਾ ਕੁ ਮੁੱਲ ਕਰੂ।
ਹਾਂ
ਕੋਈ ਗੱਲ ਨਹੀਂ ਦੋਸਤੋ, ਤੁਸੀਂ ਕਰ ਲਿਓ ਬਾਈ ਨਾਲ ਸੰਪਰਕ। ਤੇ ਬਾਕੀ ਵੀਡੀਓ ਵੇਖ ਕੇ ਲਾਊਗਾ ਗੋਪੀ, ਮਾਨਦਾਨ ਕਰਦੀ ਹੈ ਨਾ।
ਹਾਂ, ਮਾਣ ਤਾਨ ਕਰ ਦਾਂਗੇ ਬਾਈ ਆਪਾਂ।
ਹਾਂ ਹਾਂ ਹਾਂ,
ਮੁੱਲ ਬਸ ਜਮਾਂ ਹੀ ਜਾਇਜ਼ ਹੋਊਗਾ, ਐ ਨਹੀਂਗਾ ਵੀ ਆਪਾਂ ਡੇਢ ਮੰਗ ਲਾਂਗੇ, ਢਾਈ ਮੰਗ ਲਾਂਗੇ, ਮੁੱਲ ਤਾਂ ਜਮਾਂ ਨੇੜੇ ਹੀ ਆ ਬਈ ਆਪਣਾ, ਬਸ ਵੇਚਣ ਵਾਲਾ ਕੰਮ ਹੀ ਆ।
ਧੱਕਾ ਨਹੀਂ ਕਰਨਾ। ਠੀਕ ਹੈ, ਠੀਕ ਆ, ਵੇਚਣ ਵਾਲਾ ਕੰਮ ਹੀ ਕਰਨਾ।
ਹਾਂ,
ਠੀਕ ਆ, ਕੋਈ ਐਡ ਕੇ ਦੇ ਦਿੰਦੇ ਮਾੜਾ ਮੋਟਾ ਕਿ ਨਹੀਂ?
ਆਈਡੀਆ ਬਸ ਬਈ ਆਪਾਂ ਦੱਸ ਹੀ ਦਿੰਨੇ ਮੁੱਲ ਯਾਰ।
ਦਸ ਹੀ ਦੇ ਯਾਰ, ਐਵੇਂ ਨਾ ਉਹੀ ਆ, ਅੱਧਿਓਂ ਜ਼ਿਆਦਾ ਬੰਦਾ ਜਾ ਕੇ ਜਾਂਦਾ ਵੀ ਛੱਡ ਪਰਾਂ ਹਨਾ। ਦਸ ਹੀ
ਬਾ ਆਪਾਂ ਸਵਾ ਲੱਖ ਦੀ ਮੈਂ ਦੇਵਾਂਗੇ ਬਈ ਇੱਕ ਪੱਚੀ ਦੀ ਆਪਣੇ ਵਾਲਾ।
ਇੱਕ ਪੱਚੀ ਦੀ
ਹਾਂ, ਇਹਦੇ ਮੁੱਲ 'ਚ ਕੋਈ ਮੈਂ ਲੈ ਕੇ ਦਿਖਾਵੇ।
ਨਹੀਂ ਮਿਲਦੀ, ਨਹੀਂ ਮਿਲਦੀ ਬਈ।
ਹਾਂ, ਇਹ ਨਹੀਂ ਸਾਫ ਮੈਂ।
ਆਹ ਆਹ ਦਿਨਾਂ 'ਚ ਤਾਂ, ਆਹ ਦਿਨਾਂ 'ਚ ਗੋਪੀ ਜਮੀ ਨਹੀਂ ਮਿਲਦੀ ਗੀ।
ਹਾਂ, ਬਾਕੀ ਇਹ ਇਹ ਮੈਂ ਤਾਂ ਬਈ ਹੋਰ ਕਿਸੇ ਕੋਲੇ ਹੁੰਦੀ ਢਾਈ ਮੰਗਣਾ ਹੀ, ਦੋ ਮੰਗਣਾ ਹੀਗਾ।
ਲੈ ਇੱਥੋਂ ਮੋੜ ਲਿਆ। ਹਾਂ ਹਾਂ ਗੋਪੀ ਮੋੜ ਲਾ, ਬੱਚੇ ਦਾ ਕਰਦੀ ਥੋੜਾ ਜਿਹਾ। ਤੇ ਨਹੀਂ ਸਹੀ ਹੈ ਗੋਪੀ, ਮੁੱਲ ਤੇਰਾ ਸਹੀ ਹੈ। ਕਰ ਲਿਓ ਦੋਸਤੋ ਸੰਪਰਕ ਬਾਈ ਨਾਲ, ਆਪਾਂ ਤੁਹਾਨੂੰ ਮੁੱਲ ਦਾ ਪਤਾ ਕਰ ਹੀ ਦਿੱਤਾ, ਇੱਕ ਪੱਚੀ ਬਾਈ ਕਰਦਾ ਨਾ ਮੁੱਲ।
ਹਾਂ, ਮੁੱਲ ਜਮਾ ਜਾਇਜ਼ ਆ ਬਾਈ, ਇਹ ਨਾ ਹੋਵੇ ਕੋਈ ਵੀ ਜਹਾਂ ਬਾਈ ਲੱਖ ਦੀ ਦੇ ਦੂਗਾ, ਇੱਕ ਦਸ ਦੀ ਦੇ ਦੂ, ਉਹ ਕੰਮ ਨਹੀਂ ਬਾ।
ਗੋਪੀ ਮੁੱਲ ਮੈਂ ਤਾਂ ਤੈਨੂੰ ਵਾਰੀ ਵਾਰੀ ਕਿਹਾ ਸੀਗਾ। ਹਾਂ ਹੂੰ ਦੇ ਦੂਗਾ ਜੈ ਜੀ ਮੰਗ ਲੈਂਦੇ।
ਆਪਾਂ ਜਾਇਜ਼ ਹੀ ਮੰਗਿਆ ਬਾਈ, ਲੋਕਾਂ ਵਾਂਗੂ ਮੰਗਣ ਨੂੰ ਡੇਢ ਮੰਗ ਲੈਂਦੇ, ਦੋ ਮੰਗ ਲੈਂਦੇ, ਉਹ ਗੱਲਾਂ 'ਚ ਦਮ ਨਹੀਂ ਯਾਰ।
ਹਾਂ ਬਾਕੀ ਗੋਪੀ ਐਂ ਜੇ ਆਪਾਂ ਮੁੱਲ ਫੋਨ ਤੇ ਕਹੀਏ ਕਿ ਨਾ, ਫਿਰ ਬੰਦਾ ਕਈ ਜਾ ਜਾ ਕੇ ਜਾਂਦੇ ਆ ਯਾਰ ਹਨਾ।
ਹਾਂ ਹਾਂ ਬਾਈ।
ਤੇ ਆਹ ਵੀ ਆਪਣਾ ਵਿਕਾਊ ਆ ਨਾ ਜਾਨਵਰ।
ਹਾਂ, ਇਹ ਵੀ ਬਾਈ ਝੋਟੀ ਵਿਕਾਊ ਆ, ਇਹ ਆਪਣੀ ਲਈ ਹੋਈ ਆ ਬਾਈ।
ਠੀਕ ਹੈ ਠੀਕ ਹੈ, ਇਹ ਵੀ ਠੀਕ ਹੈ, ਤਾਂ ਇਹ ਵੀ ਨਗੀਨੇ ਸਾਂਭੀ ਬੈਠਾ ਹੈ
ਹਾਂ, ਇਹ ਵੀ ਉਧਰੋਂ ਲਈ ਆ।
ਹਰਿਆਣੇ ਚੋਂ ਹੀ।
ਹਾਂ
ਠੀਕ ਹੈ, ਹਰਿਆਣੇ ਵਾਲਿਆਂ ਤਾਂ ਲੋਕ ਭਾਲਦੇ ਫਿਰਦੇ ਆ।
ਹਾਂ, ਇਹ ਐਮ ਉਨੱਤੀ ਦੀ ਆ ਬਾਈ।
ਐਮ ਉਨੱਤੀ ਦੀ ਆ।
ਹਾਂ, ਸਿੰਘ ਸੁੰਗ ਬਾਕੀ ਮੂੰਹ ਹੀ ਦੱਸਦਾ ਵੀ ਹਾਂ ਹੈਗੀ ਆ ਝੋਟੀ।
ਸਿੰਘ ਸੁੰਗ ਬਹੁਤ ਜ਼ਿਆਦਾ ਨਹੀਂ ਲੱਗਦਾ, ਲੱਗਦਾ ਪਤਾ ਲੱਗਦਾ ਸਿੰਘ ਸੁੰਗ ਬਹੁਤ ਜ਼ਿਆਦਾ ਸੋਹਣਾ।
ਪਿਓਰ ਦੋਂਦੀ ਆ ਬਾਈ, ਦੰਦ ਪੱਟ ਦਿੰਨੇ ਆਪਾਂ ਕਿਹੜਾ,
ਠੀਕ ਹੈ, ਹਾਂ ਦੰਦ ਪੱਟਦੇ ਜ਼ਰੂਰ। ਦੋਸਤੋ ਕਰ ਲਓ ਚੈੱਕ।
ਦੋ ਦੰਦ ਆ ਬਾਈ
ਹਾਂ ਜਿਨ੍ਹਾਂ ਨੂੰ ਨਿਰਖ ਉਹ ਨਿਰਖ ਲੈਣਗੇ, ਮੈਨੂੰ ਤਾਂ ਐਵੇਂ ਆਖ ਕੇ ਨਿਰਖ ਘੱਟ ਹੀ ਆ। ਤੇ
ਇਹਦੇ ਬਈ। ਇਹ ਆਈ ਨਹੀਂ ਹੋਈ ਨੂੰ ਨਾ, ਇਹ ਚੌਥਾ ਦਿਨ ਹੀ ਆ ਤੇ ਆਪਣੇ ਕੋਲੇ ਸੀਮਨ ਪਿਆ ਗਾ, ਆਪਾਂ ਸੀਮਨ ਲਾ ਦਾਂਗੇ, ਫੋਟੋ ਲਾ ਦਾਂਗੇ ਇਹਦੇ ਨਾਲ।
ਅੱਛਾ ਠੀਕ ਹੈ, ਹਾਂ ਸੀਮਣ ਆਪਾਂ ਫੋਟੋ ਲਾ ਦਿੰਦੇ ਸੀਮਣ ਦੀ।
ਹਾਂ, ਉਹ ਡਾਕਟਰ ਦਾ ਹੀ ਭਰਿਆ ਵਾ, ਸਤਨਾਮ ਦਾ ਹੀ।
ਸਤਨਾਮ ਦਾ ਹੀ, ਬਸ ਸਤਨਾਮ ਦਾ ਭਰਿਆ ਤਾਂ ਮੈਂ।
ਹਿਸਾਰ ਦਾ, ਹਿਸਾਰ ਦਾ ਟੀਕਾ, ਬੁੱਲ ਦਾ ਨਾਂ ਨਹੀਂ ਪਤਾ ਮੈਨੂੰ।
ਠੀਕ ਹੈ ਠੀਕ ਹੈ ਠੀਕ ਹੈ। ਬਾਕੀ ਜੇ ਸਤਨਾਮ ਦਾ ਨਾਂ ਲਿਆ ਤਾਂ ਉਹਦੀ ਗਾਰੰਟੀ ਮੈਂ ਦੇਣਾ। ਠੀਕ ਹੈ, ਆਪਾਂ ਥਣ ਵੀ ਦਿਖਾ ਦਾਂਗੇ ਗੋਪੀ।
ਹਾਂ
ਤੇ ਦੋਸਤੋ ਕਰ ਲਿਓ ਚੈੱਕ, ਇਹ ਵੀ ਬਹੁਤ ਸੋਹਣੀ ਝੋਟੀ ਹੈਗੀ।
ਬਈ, ਮੇਰਾ ਛੇ ਫੁੱਟ ਕੱਦ ਆ, ਮੋਢੇ ਤੇ ਆਉਂਦੀ ਹੋਏ ਮੈਂ ਝੋਟੀ।
ਹਾਂ ਨਹੀਂ ਕੱਦ ਕਾਠ ਲੰਬਾਈ 'ਚ ਵੀ ਬਹੁਤ ਆ, ਕੱਦ 'ਚ ਵੀ ਬਹੁਤ ਹੈ।
ਹਾਂ, ਮੱਝਾਂ ਦੋਨੇ ਹੀ ਉੱਚੀਆਂ ਆਪਣੀਆਂ।
ਹਾਂ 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 ਮੋੜ ਲਾ ਮੋੜ ਲਾ ਗੋਪੀ ਮੋੜ ਲਾ। ਤੇ ਕਰ ਲਿਓ ਦੋਸਤੋ ਚੈੱਕ। ਤੇ ਗੋਪੀ ਆ ਇਹਨੂੰ ਬੰਨ ਕੇ ਨਾ ਤੇ ਉਹ ਕਰ ਲਈ, ਟੀਕਾ ਵੀ ਆਪਾਂ ਦਿਖਾ ਦਈਏ ਮਾੜਾ ਜਿਹਾ। ਬੰਨ ਲਾ ਇੱਥੇ ਬੰਨ ਲਾ।
ਥਣ ਦਿਖਾ ਦਿੰਨੇ ਆ ਬਈ ਆਪਾਂ।
ਹੂੰ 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 ਇਹ ਹਰਿਆਣੇ ਦੀ ਕੋਈ ਆ ਨਾ।
ਇਹ ਵੀ ਉਧਰ ਦੀ ਆ ਬਾਈ।
ਠੀਕ ਹੈ ਠੀਕ ਹੈ। ਕਿੰਨਾ ਟਾਈਮ ਹੋ ਗਿਆ ਇਹਨੂੰ ਲਈ ਨੂੰ?
ਇਹਨੂੰ ਤਾਂ ਬਾ ਬਾਈ ਦੋ ਦੋ ਤਿੰਨ ਦਿਨ ਹੀ ਹੋਏ, ਤਿੰਨ ਦਿਨ ਇੱਥੇ ਆ ਕੇ ਟੀਕਾ ਭਰਾਇਆ ਤੇ ਦੂਜੇ ਦਿਨ ਤਾਰਾਂ ਕਰਨ ਲੱਗ ਗਈ।
ਅੱਛਾ ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਰੋਕ ਲਗੇ ਮਾੜਾ ਥਾਂ ਜੇ ਦਿਖਾ ਦਈਏ ਨਾ।
ਬਾਕੀ ਬਈ ਇੱਕ ਗੱਲ ਹੋਰ ਆ, ਜੇ ਝੋਟੀ ਦੇ ਅੰਦਰ ਨੁਕਸ ਹੋਵੇ ਬੱਚੇਦਾਨੀ 'ਚ ਤਾਂ ਵੀ ਆਪਾਂ ਦੇਣਦਾਰ ਆ ਬਾਈ, ਕੋਈ ਮਰਜ਼ੀ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ, ਆਪਣੀ ਚੈੱਕ ਕਰਾਈ ਹੋਈ ਆ।
ਹਾਂ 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 ਠੀਕ ਹੈ ਠੀਕ ਹੈ। ਹੂੰ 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 ਠੀਕ ਹੈ ਠੀਕ ਹੈ ਠੀਕ ਹੈ।
ਉੱਨੀ ਇੱਕੀ ਵੀ ਨੁਕਸ ਹੋਵੇ ਆਪਾਂ ਝੋਟੀ ਵਾਪਸ ਲੈ ਲਾਂਗੇ ਬਈ। ਜੇ ਝੋਟੀ ਤੇ ਕਈ ਵਾਰ ਹੁੰਦਾ ਨਾ ਵੀ ਹਾਂ ਬੱਚੇਦਾਨੀ 'ਚ ਨੁਕਸ ਹੁੰਦਾ ਵੀ ਰਹਿੰਦੀਆਂ ਨਹੀਂ ਤਾਂ ਲੋਕੀ ਵੇਚਦੇ, ਉਹ ਕੰਮ ਨਹੀਂ ਆਪਣਾ ਬਈ।
ਹਾਂ ਹਾਂ ਠੀਕ ਹੈ ਠੀਕ ਹੈ।
ਉੱਨੀ ਇੱਕੀ ਵੀ ਨੁਕਸ ਹੋਵੇ ਆਪਾਂ ਝੋਟੀ ਦੇ ਹੱਕਦਾਰ ਆ।
ਉਹਦਾ ਬਹੁਤ ਬਹੁਤ ਵੱਡੀ ਗਾਰੰਟੀ ਆ ਬਾਈ ਗੋਪੀ ਇਹ ਜਿਹੜੀ ਤੂੰ ਦਈ ਜਾਂਦਾ ਨਾ ਜ਼ਿੰਮੇਵਾਰੀ ਕੋਈ।
ਹਾਂ, ਚੈੱਕ ਕਰਾ ਕੇ ਬੰਦਾ ਆਪਣੇ ਘਰੇ ਜਿਹੜਾ ਮਰਜ਼ੀ ਕੋਈ ਡਾਕਟਰ ਲਿਆਵੇ, ਬਾਕੀ ਆਪਣੀ ਤਾਂ ਬਾਈ ਯਕੀਨ ਆਪਾਂ ਸਤਨਾਮ ਨੇ ਚੈੱਕ ਕੀਤੀ ਉਹਦੀ ਕਰਾਉਨੇ ਆ।
ਹਾਂ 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 ਬਾਕੀ ਕੋਈ ਏਡੀ ਜ਼ਿੰਮੇਵਾਰੀ ਦਿੰਦਾ ਨਹੀਂਗਾ ਹੈ, ਜ਼ਿੰਮੇਵਾਰੀ ਨਹੀਂ ਏਡਾ ਕੋਈ ਲੈਂਦਾ।
ਹਾਂ ਬਾਈ,
ਤੇ ਆਪਾਂ ਟੀਕੇ ਵੀ ਦਿਖਾ ਦਾਂਗੇ। ਮੁੱਲ ਇਹਦਾ ਬਾਈ ਕੀ ਕਰਾਂਗੇ ਆਪਾਂ?
ਮੁੱਲ ਇਹਦਾ ਬਾਈ ਜਮਾਂ ਲੈਣ ਦੇਣੀ ਆ, ਲੋਕੀ ਲੋਕਾਂ ਕੋਲੇ ਹੁੰਦੀ ਤਾਂ ਮੁੱਲ ਹੋਰ ਹੋਣਾ ਇਹਦਾ ਬਾਈ।
ਹੋਰ ਹੋਣਾ ਸੀ। ਨਹੀਂ, ਇਹਦਾ
ਆਪਾਂ ਬਸ ਬਹੱਤਰ ਹਜ਼ਾਰ ਰੁਪਇਆ ਜੇਬ 'ਚ ਹੀ ਪਾਉਣਾ ਬਾਈ।
ਬਹੱਤਰ ਹਜ਼ਾਰ।
ਹਾਂ ਹਾਂ, ਬਾਕੀ ਬਾਈ ਕੋਈ ਵੱਢਣ ਵੱਢਣ ਵਾਲਾ ਫੋਨ ਨਾ ਲਾਵੇ, ਆਪਾਂ ਪਾਲਣ ਵਾਲੇ ਨੂੰ ਦੇਣੀ ਆ।
ਇਹਦਾ ਪਤਾ ਬਾਈ ਮੇਲਾ ਲੁੱਟਣ ਵਾਲਾ ਕੰਮ ਹੀ ਹੈ ਯਾਰ, ਨਾ ਕਰੇ ਹਨਾ।
ਹਾਂ
ਬਸ ਠੀਕ ਹੈ, ਠੀਕ ਹੈ, ਠੀਕ ਹੈ। ਵੱਢਣਾ ਤਾਂ ਪਹਿਲਾਂ ਹੀ ਆਪਾਂ ਕਹਿੰਦੇ ਬਈ ਨਾ ਫੋਨ ਲਾਇਓ ਹਨਾ।
ਹਾਂ, ਤੈਨੂੰ ਵੀ ਪਤਾ ਬਾਈ ਇੰਨੇ ਤਾਂ ਉਧਰ ਦੂਜੇ ਪਾਸੇ ਵੀ ਆ ਇਹ, ਕਿਉਂਕਿ ਵਜਨ ਵਾਲਾ ਝੋਟੀ 'ਚ।
ਤੇ ਹੈਗੀ ਹੈਗੀ ਬਈ, ਹੈਗੀ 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 ਹੈਗੀ। ਤੂੰ ਮੁੱਲ ਦੱਸਿਆ ਵੀ ਬਹੁਤ ਘੱਟ ਹੈਗਾ।
ਹਾਂ,
ਮੈਂ ਤਾਂ ਜੇ ਆਪਦੀ ਤੱਕ ਤੱਕਾਂ ਨਾ, ਮੈਂ ਤਾਂ ਵਾਹਵਾ ਗਾਂਹ ਲਈ ਫਿਰਦਾ ਸੀ ਤੱਕ ਆਪਦੀ।
ਨਹੀਂ ਨਹੀਂ, ਮੁੱਲ ਆਪਣੇ ਜਮਾਂ ਜਾਇਜ਼ ਵੇਚਣ ਵਾਲੇ ਆ ਬਾਈ।
ਨਹੀਂ ਨਹੀਂ, ਜਾਇਜ਼ ਆ ਮੁੱਲ, ਜਾਇਜ਼ ਆ ਮੁੱਲ ਬਈ। ਤੇ ਦੋਸਤੋ ਸੰਪਰਕ ਕਰ ਲਿਓ ਬਾਈ ਦਾ ਨੰਬਰ ਉੱਪਰ ਵੀ ਚੱਲੀ ਜਾਂਦਾ, ਤੇ ਫੋਟੋ ਆਪਾਂ ਟੀਕੇ ਦੀ ਨਾਲ ਲਾਤੀ ਹੈਗੀ, ਤੇ ਟੀਕਾ ਚੈੱਕ ਕਰ ਲਿਓ ਜਿਹੜਾ ਇਹਦਾ ਭਰਾਇਆ ਹੋਇਆ ਹੈਗਾ। ਤੇ ਦੋਨੇ ਨਗੀਨੇ ਆ, ਕਰ ਲਿਓ ਬਾਈ ਨਾਲ ਸੰਪਰਕ। ਠੀਕ ਆ ਬਾਈ ਗੋਪੀ, ਧੰਨਵਾਦ ਬਾਈ, ਓਕੇ।
ਠੀਕ ਆ ਬਾਈ, ਧੰਨਵਾਦ ਜੀ।